ਵੀ ਇੱਕ ਲੱਖ ਦਸ ਹਜ਼ਾਰ ਵਾਲੇ ਪੈਕੇਜ ਦੀ ਡਿਮਾਂਡ ਬਹੁਤ ਹੈ, ਟਾਹਲੀ ਵਾਲੇ ਪੈਕੇਜ ਦੀ। ਆਹ ਗੱਡੀਆਂ ਭਰ ਭਰ ਜਾ ਰਹੀਆਂ, ਐ ਨਹੀਂ ਪਤਾ ਦਿਨ 'ਚ ਦਸ ਪੈਕੇਜ ਵਗ ਜਾਣ, ਦਿਨ 'ਚ ਪੰਦਰਾਂ ਪੈਕੇਜ ਵਗ ਜਾਣ। ਇੱਕ ਲੱਖ ਦਸ ਹਜ਼ਾਰ ਦੇ ਵਿੱਚ ਮੰਨ ਲਿਆ ਇੰਨਾ ਸਮਾਨ ਦੇ ਰਿਹਾ ਸੇਠ ਜੀ, ਕਹਿੰਦੇ ਵੀ ਚੈਲੰਜ ਹੈ, ਸਾਰੇ ਪੰਜਾਬ ਦੇ ਵਿੱਚ ਕੋਈ ਦੇ ਨਹੀਂ ਸਕਦਾ। ਆਹ ਪਹਿਲੀ ਗੱਲ ਤਾਂ ਇਹਦੇ ਵਿੱਚ ਕੇਨ ਵਾਲਾ ਬੈੱਡ ਦੇਈ ਜਾਂਦਾ, ਸੱਠ ਹਜ਼ਾਰ ਦਾ ਇਕੱਲਾ ਬੈੱਡ ਵਿਕਦਾ। ਆਹ ਸੱਠ ਹਜ਼ਾਰ ਵਾਲਾ ਬੈੱਡ ਵਿੱਚ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਹੀ ਵਿੱਚ ਆਹ ਜਿਹੜਾ ਗੱਦਾ ਤੁਸੀਂ ਦੇਖ ਰਹੇ ਹੋ, ਇਹ ਵੀ ਨਾਲ ਹੀ ਹੈ। ਐਂ ਵੀ ਨਹੀਂ ਵੀ ਗਰੰਟੀ ਨਹੀਂ, ਗਰੰਟੀ ਵੀ ਕਹਿੰਦੇ ਦਸ ਸਾਲ ਦੀ ਦੇਵਾਂਗੇ ਨਾਲ। ਤੇ ਇਹ ਆਹ ਜਿਹੜੀ ਸੈੱਟੀਆਂ ਇਹ ਨਾਲ ਹੀ ਹੋਣਗੀਆਂ। ਇੱਕ ਹੈ ਕਰੋਕਰੀ ਵਾਲੀ ਅਲਮਾਰੀ, ਇਹ ਵੀ ਕੇਨ ਵਾਲੀ ਹੋਊਗੀ। ਇਹ ਹੋ ਗਈਆਂ ਤਿੰਨ ਚੀਜ਼ਾਂ, ਤੇ ਨਾਲ ਆ ਵੀ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਆਹ ਚੀਜ਼ ਵੀ ਆਹ, ਨਾਲੇ ਜਗ੍ਹਾ ਨਹੀਂ ਘੱਟ, ਜਗ੍ਹਾ ਘੱਟ ਰੋਕੂਗਾ। ਇਹ ਜਿਹੜਾ ਮਤਲਬ ਡਾਈਨਿੰਗ ਟੇਬਲ ਹੈ, ਚਾਰ ਕੁਰਸੀਆਂ ਵਾਲਾ ਹੈ ਨਾ ਜੀ? ਚਾਰ ਕੁਰਸੀਆਂ ਵਾਲਾ। ਤੇ ਇੱਕ ਚੀਜ਼ ਦੇਣੀ ਆਹ ਡਰੈਸਿੰਗ ਟੇਬਲ, ਸ਼ੀਸ਼ੇ ਦੇ ਉੱਪਰ ਲੱਗੂਗਾ, ਹੁਣ ਤਾਂ ਨਹੀਂ ਲਾਇਆ ਵੀ ਫੁੱਟ ਨਾ ਜਾਵੇ, ਇਹ ਸ਼ੀਸ਼ਾ ਵੀ ਲੱਗ ਦੇਣਗੇ। ਤੇ ਇੱਕ ਹੈ ਟੀਵੀ ਕੰਸੋਲ। ਮਤਲਬ ਇਹ ਪੈਕੇਜ ਦੀ ਤਾਂ ਕਰਕੇ ਡਿਮਾਂਡ ਬਹੁਤ ਜ਼ਿਆਦਾ ਵੀ ਸਸਤਾ, ਦੀਵਾਲੀ ਕਰਕੇ ਸਸਤਾ ਕਰਤਾ। ਟਾਹਲੀ ਦਾ ਸਮਾਨ ਹੋਊਗਾ ਸਾਰਾ ਇੱਕ ਲੱਖ ਦਸ ਹਜ਼ਾਰ ਦਾ। ਗੋਨਿਆਣੇ ਮੰਡੀ ਦੇ ਵਿੱਚ ਪਹੁੰਚਿਆ ਆਪਾਂ ਗੋਇਲ ਫਰਨੀਚਰ ਹਾਊਸ ਦੇ ਨੰਬਰ ਵੀਡੀਓ ਦੇ ਵਿੱਚ ਚੱਲਦੇ, ਇਹ ਨੰਬਰਾਂ ਤੇ ਤੁਸੀਂ ਕਾਲ ਕਰਨੀ, ਡਿਲੀਵਰੀ ਸਾਰੇ ਪੰਜਾਬ ਦੀ ਫਰੀ ਹੋਊਗੀ। ਇੱਕ ਤੁਹਾਡੀ ਇੱਕ ਕਾਲ ਤੇ ਇਹ ਤੁਹਾਡੇ ਘਰੇ ਪਹੁੰਚੂ, ਜਿਵੇਂ ਆਹ ਫਰਨੀਚਰ ਪਹੁੰਚੀ ਜਾਂਦਾ।